ਵੇਖੋ, ਇਹ ਸੁਪਰ ਸਕਰ ਮਸ਼ੀਨ ਲੈ ਕੇ ਆਂਦੀ ਹੈ। ਇਹ ਇੱਕ ਮਹੀਨੇ ਦੇ ਵਿੱਚ ਕਾਦੀਆਂ ਦਾ ਹਰ ਨਾਲੇ ਦੀ ਸਫਾਈ ਕਰੇਗੀ ਬਰਸਾਤਾਂ ਤੋਂ ਪਹਿਲੇ ਪਹਿਲੇ। ਤੋ ਇਹ ਵੀ ਆਈ ਆ, ਸੜਕਾਂ ਵੀ ਸਾਰੀਆਂ ਤੁਹਾਡੇ ਦਾਸ ਨੇ ਬਕਾਇਦਾ ਤੌਰ ਸਰਕਾਰ ਦੇ ਪਿੱਛੇ ਚੜ੍ਹ ਕੇ ਬਣਵਾਈਆਂ ਨੇ। ਜਿਹੜੀਆਂ ਰਹਿੰਦੀਆਂ ਨੇ ਉਹ ਵੀ ਬਣਨਗੀਆਂ। ਹਰਚੋਵਾਲ ਵਾਲੀ ਕਾਦੀਆਂ ਹਰਚੋਵਾਲ ਹੋਈ, ਠੀਕਰੀਵਾਲ ਰੋਡ ਹੋਈ, ਤੁਹਾਡੀ ਬੁੱਟਰ ਰੋਡ ਹੋਈ, ਈਵਨ ਆ ਵੀ ਜਿਹੜੀ ਆ ਗੁਆਂਢ ਦੇ ਵਿੱਚ ਰਾਮਪੁਰੇ ਵਾਲੀ, ਸਾਰੀਆਂ ਰੋਡਸ ਆਉਂਦੇ ਟਾਈਮ 'ਚ ਬਣਨਗੀਆਂ। ਹੁਣੇ ਹੀ ਇਹਨਾਂ ਦਿਨਾਂ 'ਚ ਹੀ ਮੈਂ ਮਨਜ਼ੂਰੀ ਜਿਹੜੀ ਅਹਿਮਦੀਆਂ ਦੀ ਜਾਂਦੀ ਹੈ ਚੌਧਰੀ ਜ਼ਫਰੁੱਲਾ ਖਾਨ ਸਾਹਿਬ ਤੋਂ, ਸਿਵਲ ਲਾਈਨਸ ਤੋਂ ਅੱਗੇ ਉਹ ਪਿੰਡ ਜਿਹੜਾ ਆਪਣਾ, ਉਹ ਕੀ ਉਹ ਛੋਟਾ ਪਿੰਡ ਤਰਖਾਣਾ ਵਾਲੀ, ਉਹ ਸਾਰੀ ਰੋਡ ਵੀ ਇਹਦੇ ਤੇ ਕਰਵਾ ਰਹੇ ਆ। ਤੇ ਹੁਣ ਭੈਣੀ ਬਾਂਗਰ ਤੋਂ ਪੰਡੋਰੀ, ਸਲਾਹਪੁਰ, ਤੁਗਲਵਾਲਾ, ਇਹ ਵੀ ਇਹਨਾਂ ਦਿਨਾਂ 'ਚ ਹੀ ਮੇਰੀ ਚੀਫ ਸੈਕਟਰੀ ਨਾਲ ਗੱਲ ਹੋਈ ਹੈ, ਸਾਰੀਆਂ ਸੜਕਾਂ ਅਸੀਂ ਪਵਾਵਾਂਗੇ। ਦੋ ਮੈਕਸਿਮਮ ਹੁਣ ਡਿਪੈਂਡ ਤੇ ਕਰਦਾ ਗਵਰਨਮੈਂਟ ਕਿੰਨੇ ਕੁ ਪੈਸੇ ਦਿੰਦੀ ਹੈ। ਬਟ ਚੰਗਾ ਹੋਇਆ, ਸ਼ਹਿਰ ਦਾ ਬਹੁਤ ਸਾਰਾ ਗੰਦ ਨਿਕਲਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਜੀ। ਸੜਕਾਂ ਵਾ ਸੁਪਰ ਸੀਡਰ ਵੀ ਲਿਆਂਦਾ, ਸਾਰਾ ਕੰਮ ਹੋਏਗਾ। ਔਰ ਹੋਰ ਦੱਸੋ।
ਸਰ, ਆਪ ਦੇ ਨੇਤਾ ਨੇ ਕੁਝ ਉਹ ਦਾਅਵਾ ਕਰ ਜਿਵੇਂ ਇਹ ਸੁਪਰ ਸਕਰ ਮਸ਼ੀਨ ਮੰਗਾਈ ਹੈ, ਉਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਜਾਂ ਆਪਣੇ ਨੇਤਾਵਾਂ ਨੂੰ।
ਚਲੋ, ਇਸ ਗੱਲ ਦਾ ਮੈਂ ਜਵਾਬ ਕੀ ਦੇਣਾ? ਤੁਹਾਨੂੰ ਪਤਾ ਐਮਐਲਏ ਇੱਥੋਂ ਦਾ ਕੌਣ ਹੈ ਤੇ ਸੁਣਵਾਈ ਕਿਹਦੇ ਕਹਿਣ ਤੇ ਹੋਣੀ ਹੈ। ਹੁਣ ਥੋੜਾ ਮੋਟਾ ਵਿਚਾਰੇ ਝੂਠਾ ਸੱਚਾ, ਸਰਕਾਰ ਉਹਨਾਂ ਦੀ ਹੈ, ਜੇ 5-4% ਕ੍ਰੈਡਿਟ ਲੈਂਦੇ ਦੇ ਦਿਓ ਉਹਨਾਂ ਨੂੰ ਵੀ, ਕੋਈ ਨਹੀਂ। ਇਹਨਾਂ ਦੀ ਕੋਈ ਸੁਣਵਾਈ ਤੇ ਗਰੀਬਾਂ ਦੀ ਹੈ ਕੋਈ ਨਹੀਂ। ਕੋਈ ਮੈਂਬਰ ਹੈ ਇੱਕ ਵੀ ਆਪ ਦਾ ਇੱਥੇ? ਮਿਊਨਿਸਪੈਲਿਟੀ 'ਚ ਇੱਕ ਮੈਂਬਰ ਨਹੀਂ। ਹਾਂ, ਤੋ ਚਲੋ ਚੱਲਣ ਦਿਓ, ਕੋਈ ਗੱਲ ਨਹੀਂ, ਚਲੋ।